ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਣੇ ਬਾਈ ਕੋ ਪਹੁੰਚ ਚੁੱਕੇ ਹਾਂ ਜੀ। ਪਿੰਡ ਹੈਗਾ ਤੇਜਾ ਭੀਲਾ, ਜ਼ਿਲ੍ਹਾ ਗੁਰਦਾਸਪੁਰ ਮੇਰਾ, ਤਹਿਸੀਲ ਬਟਾਲਾ, ਨਜ਼ਦੀਕ ਹੈ ਨਾ ਫਤਿਹਗੜ੍ਹ ਪੈਂਦਾ। ਠੀਕ ਹੈ ਜੀ। ਕੈਮਰਾ ਘੁਮਾਓ ਮਾੜਾ ਜਿਹਾ। ਘੱਟੋ ਘੱਟ ਅੱਠ ਨੌ ਦੇ ਲਗਭਗ ਗਾਵਾਂ ਸੇਲ ਹੈ ਜੀ, ਸਾਰੇ ਚੰਗੀ ਕੁਆਲਿਟੀ ਦੀਆਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ Sandeep ਜੀ, ਹੋਰ ਸੁਣਾਓ?
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਦੀ।
ਚਲੋ ਚਲੋ,
ਬਾਕੀ Sandeep dairy farm ਵੇਖਣ ਵਾਲੇ ਸਾਰੇ ਵੀਰ ਭਰਾ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਕੀ ਸੰਦੀਪ ਸਿੰਘ ਐਤਕੀ ਨਾ ਆਪਣਾ ਦੀਵਾਲੀ ਬੰਪਰ ਤੇ ਕਿ ਲੋਹੜੀ ਬੰਪਰ ਹੀ ਚੱਲਣੇ ਆ।
ਆ ਠੀਕ ਆ, ਆ ਜਾ ਬਈ ਕਰਾਂ।
ਗਾਵਾਂ ਬਹੁਤ ਵੱਡੀਆਂ, ਪੰਜਾਹ ਪੰਜਾਹ ਕਿਲੋ, ਚਾਲੀ ਚਾਲੀ, ਪੰਤਾਲੀ ਪੰਤਾਲੀ ਕਿਲੋ ਵਾਲੀਆਂ ਐਤਕੀ ਲੋਹੜੀ ਬੰਪਰ ਹੀ ਚੱਲਣੇ ਆ।
ਲਓ ਬਈ, ਐ ਕਿ ਲੋਹੜੀ ਬੰਪਰ ਕਰੋ ਚੈੱਕ ਕਰਾਂ ਦੀ।
ਹਾਂ, ਬਹੁਤ ਵੱਡੀਆਂ ਵੈਣਾ। ਵੱਛੀ ਦੇ ਪੰਤਾਲੀ ਕਿਲੋ ਦਾ ਰਿਕਾਰਡ ਹੈ, ਵੱਛੀ ਨੇ ਚਾਲੀ ਪੰਤਾਲੀ ਕਿਲੋ ਦੁੱਧ ਭਰਿਆ ਵਾ।
ਠੀਕ ਆ।
ਐ ਫਿਕਸ ਆਰਡਰ ਦੀ, ਐ ਘੱਟ ਵਾਲਾ ਲੈਵਾ ਨਾ ਨਾ ਫਾਰੀ ਵਾਲਾ।
ਆ ਆ ਦੇਖ, ਇਹੋ ਜਿਹੇ ਗਾਵਾਂ ਦੁੱਧ ਵਾਲੀਆਂ ਗਾਵਾਂ ਐ, ਸਮਝ ਲਓ ਡਰਾਮੇ ਦੁੱਧ ਨਾਲ ਬੰਨੇ ਆ।
ਬਹੁਤ ਸਫਾਈਆਂ ਸਫੂਈਆਂ ਬੜੀਆਂ ਦੁੱਧ ਵਾਲੀਆਂ ਸੰਦੀਪ ਸਿੰਘ। ਜਿੱਦਾਂ ਦਾ ਨਾ ਡੋਲੇ ਬੱਚਾ ਸੰਦੀਪ ਸਿੰਘ ਦੇ ਮਗਰ।
ਮੱਛੀ ਮਗਰ। ਅੱਛਾ, ਤੇ ਕਿੰਨੇ ਟਾਈਮ ਹੋ ਗਿਆ ਸੀ ਇਹਨੂੰ?
ਇਹਨੂੰ ਸੰਦੀਪ ਸਿੰਘ ਨੇ ਨਾ ਮੰਨ ਲਓ ਤੀਜਾ ਕੁ ਦਿਨ ਆ, ਵੱਛੀ ਮੰਨ ਲਓ ਤੀਹ ਬੱਤੀ ਕਿਲੋ ਬੋਲਾ ਹੀ ਵੱਛੀ ਨੂੰ।
ਹੂੰ, ਠੀਕ ਆ।
ਐਨੂੰ
ਲਓ ਜੀ, ਕਰੋ ਚੈੱਕ ਕਰਾਂ ਪੂਰਾ।
ਅਜੇ ਹੁਣੇ ਤੇਰੇ ਅੱਗੇ ਅੱਗੇ ਆਈ ਆ, ਮਾੜੀ ਮੋਟੀ ਧੋਤੀ ਉਹਨੂੰ, ਠੰਡ ਕਰਕੇ ਡੰਗਰ ਨਵਾਉਣ ਨੂੰ ਜੀ ਨਹੀਂ ਕਰਦਾ।
ਹਾਂ, ਮੂਸੇ ਵਾਲਾ ਕਿੱਧਰ ਗਿਆ ਅੱਜ?
ਮੂਸੇ ਵਾਲਾ ਗਿਆ ਗਾਵਾਂ ਲਾਉਣ। ਇਹ ਥਣ ਥੁਣ ਵਿਖਾ, ਬਹੁਤ ਪਿਆਰਾ ਥਣ ਲੱਗਾ ਵੱਛੀ ਨੂੰ,
ਨਹੀਂ, ਬੜਾ ਜ਼ਬਰਦਸਤ ਲੱਗਾ ਥਣ, ਚੰਗੀ ਕੁਆਲਿਟੀ ਵਾਲਾ ਲਵਾ ਕੇ। ਬਾਕੀ ਬਾਈ ਜੀ ਅੱਗੇ ਵੀ ਚੰਗੀ ਲੈ ਕੇ ਆਣੇ ਸਿੰਘ ਬੇੜਾ।
ਬਹੁਤ ਚੰਗੀ ਸੰਦੀਪ ਸਿੰਘ ਵੱਛੀ।
ਠੀਕ ਆ,
ਵੱਛੀ ਲੋ ਯਾਰ ਚਾਲੀ ਤੋਂ ਪਲੱਸ ਹੀ ਚੱਲੂਗੀ ਵੱਛੀ, ਮੰਨ ਲਓ ਤੀਹ ਬੱਤੀ ਕਿਲੋ ਤੇ ਬੋਲਾ ਹੀ ਵੱਛੀ ਉਹਨੇ।
ਚਾਲੀ ਪਲੱਸ, ਬਿਲਕੁਲ ਬਿਲਕੁਲ। ਹੂੰ ਹੂੰ ਆ ਜਾਓ ਜੀ।
ਬਹੁਤ ਸੋਹਣਾ ਬਾਡੀ ਸਟਰਕਚਰ, ਬਹੁਤ ਸੋਹਣਾ ਰੰਗ ਪ੍ਰਿੰਟ ਪ੍ਰਿੰਟ, ਵੱਛੀ ਦੀਆਂ ਸਫਾਈਆਂ ਬਣੀਆਂ।
ਬਸ ਰਾਣੇ ਭਾਬੂ ਜੈ ਜੀ। ਅੱਜ ਹੀ ਵੀਡੀਓ ਫਿਰ, ਅੱਜ ਹੀ ਵੀਡੀਓ ਆਏ ਬਾਈ ਜੀ, ਨੌ ਤਰੀਕ ਹੈ, ਦਿਨ ਹੈਗਾ ਸ਼ੁੱਕਰਵਾਰ।
ਭਾਅ ਦੀ ਸਾਹਿਬ ਬਿਲਕੁਲ ਜਾਇਜ਼ ਹੀ ਆ।
ਠੀਕ ਹੈ ਜੀ, ਤਾਜੀ ਤਾਜੀ ਵੀਡੀਓ ਚੱਕਿਆ ਜੇ, ਬੋਲਾ ਘਰੇ ਹੀ ਖਾਇਆ ਜਾ ਕੇ।
ਬਸ ਬਸ ਸੰਦੀਪ ਸਾਹਿਬ ਆਪਣਾ ਹੁਣ ਪ੍ਰਮਾਤਮਾ ਸੁੱਖ ਰੱਖੇ, ਵਾਹਿਗੁਰੂ ਗੁਰੂ ਨਾਨਕ ਪਾਤਸ਼ਾਹ, ਬਣਾਵਾਂਗੇ ਲੋਹੜੀ ਤੋਂ ਬਾਅਦ ਵੀਡੀਓ।
ਚਲੋ ਠੀਕ ਆ।
ਆਪਣੀ ਇਹੋ ਵੱਛੀ ਦੇ ਆਪਣਾ ਹੱਕ ਰੱਖਦੀ ਡੇਢ ਲੱਖ ਦਾ ਵਿਕਣ ਦਾ, ਇੱਕ ਪੰਜੀ ਦੇ ਦਾਂਗੇ ਸੰਦੀਪ ਸਿੰਘ, ਪੰਜੀ ਹਜ਼ਾਰ ਹਜ਼ਾਰ ਛੋਟ ਕਰਾਂਗੇ।
ਹੂੰ ਇੱਕ ਲੱਖ ਪੱਚੀ ਹਜ਼ਾਰ ਦੀ। ਚਲੋ ਇੱਕ ਚੌਵੀ ਦੀ, ਬਿਲਕੁਲ ਬਿਲਕੁਲ, ਇੱਕ ਲੱਖ ਚੌਵੀ ਹਜ਼ਾਰ ਦੀ।
ਵੱਛੀ ਮਿਲਦੀ ਨਹੀਂ, ਅਸਲ ਵੱਛੀ ਡੇਢ ਲੱਖ ਦੀ ਹੈ, ਇਹਨੂੰ ਇੱਕ ਲੱਖ ਚੌਵੀ ਹਜ਼ਾਰ ਦੀ।
ਠੀਕ ਆ। ਇਹ ਵੀ ਤਾਜੀ ਸੂਈ।
ਇਹ ਵੀ ਸੰਦੀਪ ਸਿੰਘ ਤਾਜੀ ਸੂਈ ਹੈ, ਇਹ ਬਹੁਤ ਸੋਹਣਾ ਹੈ ਥਣ ਲੇਵਾ ਬਹੁਤ।
ਲਓ ਜੀ, ਇਹ ਵੀ ਤਾਜੀ ਸੂਈ ਹੈ, ਬੈੜ ਵੀ ਵੇਖ ਲਓ। ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਸੰਦੀਪ ਸਿੰਘ ਤੀਜਾ ਕੁ ਦਿਨ ਆ, ਇਹ ਵੀ ਮੰਨ ਲਓ ਛੱਬੀ ਸਤਾਈ ਕਿਲੋ ਬੋਲਾ ਹੀ ਇਹਦੇ ਕੋਲ।
ਅੱਛਾ ਅੱਛਾ, ਬੋਲਾ ਹੀ ਇੰਨਾ।
ਹੂੰ, ਇਹਦੇ ਮਗਰ ਵੱਛੀ ਸੰਦੀਪ ਸਿੰਘ ਬਹੁਤ ਚੰਗੀ।
ਮੈਂ ਨਾ ਬਾਈ ਜੀ ਬੜਾ ਜ਼ਬਰਦਸਤ ਹੈ ਹਨਾ।
ਐਨੂੰ ਖਾਈ
ਆ ਜਾਓ ਇੱਧਰ ਕੁਮਾਰ, ਵਿਖਾ ਦੇ। ਆ ਲਿਆਓ ਬਾਹਰ ਕੱਢ ਲਓ ਮਾੜਾ।
ਖਲੋਇਆ ਕਰਮਾ ਵਾਲੀਏ।
ਇਹਦੇ ਮਗਰ ਕੀ ਬੱਚਾ?
ਵੱਛੀ ਵੱਛੀ ਸੰਦੀਪ ਸਿੰਘ ਦੇ ਮਗਰ ਵੱਛੀ ਬਹੁਤ ਪਿਆਰੀ ਹੈ,
ਅੱਛਾ, ਇਹਦੇ ਮਗਰ ਵੱਛੀ ਆ। ਠੀਕ ਆ। ਲਓ ਜੀ,
ਬਹੁਤ ਨਾੜਾ ਨੂੜਾ ਵਾਲਾ ਲੇਵਾ ਵੇ ਖਾ ਨੇਵੇ ਹੋਵੇ
ਬੋਦੀ ਵਾਲੇ ਵਹਿੜ ਆ। ਆ ਕਰੋ ਚੈੱਕ ਕਰਾਂ ਜੀ। ਰਾਣਾ ਜੀ ਕਿੰਨਾ ਦੁੱਧ ਕਰੂਗੀ ਫਿਰ ਇਹ?
ਐ ਫਿਕਸ ਆਰਡਰ ਦੀ ਹੈ। ਦੁੱਧ ਸੀ ਚਾਲੀ ਬਤਾਲੀ ਕਿਲੋ ਦੇ ਦੂ ਆਰਾਮ ਨਾਲ ਵੱਛੀ।
ਚਾਲੀ ਪੰਤਾਲੀ ਕਿਲੋ।
ਹੂੰ, ਵੱਡੀਆਂ ਵਹਿਣਾ ਸੰਦੀਪ ਸਿੰਘ।
ਠੀਕ ਆ। ਥੱਲੇ
ਆ ਨੇੜੇ ਹੋ ਕੇ ਨਾੜਾਂ ਨੂੜਾਂ ਵਿਖਾਈ ਆ, ਬਹੁਤ ਪਿਆਰੀਆਂ। ਪਰਲੇ ਬੰਨੇ ਵਿਖਾਈ, ਥਣ ਥਣ ਬੜੀ ਸਫਾਈ ਆ, ਫੁੱਟ ਫੁੱਟ ਤੇ ਥਣ ਲੱਗਾ।
ਹਾਂ ਠੀਕ ਆ। ਕੁਆਲਿਟੀ ਆ ਨਾ ਬੈਠ ਦੇਣਾ ਬਾਈ ਜੀ।
ਬਹੁਤ ਕੁਆਲਿਟੀ ਸੰਦੀਪ ਸਿੰਘ, ਵੱਛੀ ਬੜੀ ਚੰਗੀ, ਮਗਰ ਸੈਮਸ ਆਪਣਾ ਸੈਕਸੀ ਮੰਦੀ ਆ।
ਤੇ ਮੁੱਲ ਇਹਦਾ?
ਇਹ ਸੰਦੀਪ ਸਿੰਘ ਆਪਣਾ ਵੱਛੀ ਦੇ ਵੀ ਡੇਢ ਦਾ ਹੱਕ ਰੱਖਦੀ ਆ, ਆਪਾਂ ਇੱਕ ਪੰਦਰਾਂ ਹੀ ਦੇਵਾਂਗੇ, ਵੱਛੀ ਮਿਲਦੀ ਨਹੀਂ ਇੰਨੇ ਰੁਪਈਏ ਵੀ।
ਹਾਂਜੀ, ਇੱਕ ਲੱਖ ਪੰਦਰਾਂ। ਇਹ ਨਾੜਾ, ਇਹ ਨਾੜਾ ਵਿਖਾ ਲਿਆ ਇਧਰ, ਨਾੜਾ ਵਿਖਾ।
ਬਹੁਤ ਇੱਧਰ ਇੱਧਰ ਵਿਖਾਈ, ਆਹ ਵਿਖਾਈ ਵੇਖ ਇੱਧਰ ਕਿਹੜੀ ਕਿਹੜੀ ਵੇਨਸ ਹੈ, ਮੋਟੀ ਵੇਖ ਲੱਗੀ।
ਹਾਂ, ਮੋਟੀਆਂ ਪੂਰੀਆਂ ਨਾਲ।
ਹਾਂ,
ਚਲੋ ਕਿੰਨਾ?
ਇੱਕ ਪੰਦਰਾਂ Sandeep ਸਿੰਘ ਦੇ ਦਾਂਗੇ, ਹਜ਼ਾਰ ਛੋਟ ਕਰਾਂਗੇ ਇੱਕ ਚੌਦਾਂ ਦੀ।
ਇੱਕ ਲੱਖ ਪੰਦਰਾਂ ਹਜ਼ਾਰ। ਚਲੋ ਇੱਕ ਚੌਦਾਂ ਦੇ।
ਹਾਂ,
ਇਹਨੂੰ ਕਿੰਨੇ ਟਾਈਮ ਹੋ ਸੀ ਨੂੰ?
ਇਹਨੂੰ ਸੰਦੀਪ ਸਿੰਘ ਤੀਜਾ ਕਿ ਦੇਣੇ ਆ।
ਬੱਚਾ ਹੀ ਮਗਰ।
ਇਹਦੇ ਕੋਲ ਮੰਨ ਲਓ ਸਤਾਰਾਂ ਅਠਾਰਾਂ ਕਿਲੋ ਬੋਲਾ ਹੀ ਆ, ਵੱਛੀ ਦੇ ਦੂ, ਵੀਹ ਤੋਂ ਪਲੱਸ ਹੀ ਦੁੱਧ ਦਊਗੀ,
ਲਓ ਜੀ, ਸਤਾਰਾਂ ਅਠਾਰਾਂ ਕਿਲੋ ਇਸ ਟਾਈਮ ਬੋਲਾ ਹੀ ਆ।
ਬੋਲਾ ਹੀ ਹੈ।
ਇਹ ਵੀ ਸਮਝ ਲਓ ਵੀਹ ਤੋਂ ਪਲੱਸ ਹੀ ਜਾਊਗੀ। ਇਹ ਵੀ ਕਰੋ ਚੈੱਕ, ਇਹ ਵੀ ਦਿਖਾਓ। ਲਓ ਜੀ, ਬੋਦੀ ਵਾਲੇ ਵਹਿੜ ਨਾਲ ਇਹ ਵੀ। ਬਸ ਠੀਕ ਆ। ਚਵਾ ਪਸਮਾ ਇਹਦਾ ਵਧੀਆ ਇਹਦਾ।
ਬਹੁਤ ਸਿੱਧੀ ਸਿੱਧੀ ਸੰਦੀਪ ਸਿੰਘ ਜੀ, ਸੂਆ ਦੂਜਾ ਦੂਜਾ ਹੀ ਹੈ, ਹੈਂ ਸਾਫ ਸੂ ਬੜੀ ਵੈੜ ਤੇ ਠੰਡੀ ਸੀਲ ਹੈ, ਕੋਈ ਰੱਸੀ ਰੁੱਸੀ ਨਹੀਂ ਪਾਉਣੀ ਇਹਨੂੰ।
ਠੀਕ ਆ। ਹਾਂ ਹਾਂ ਇਹਦਾ ਬਾਈ ਜੀ ਫਿਰ ਮੁੱਲ ਕੀ ਆ?
ਇਹਦੀ ਸੰਦੀਪ ਸਿੰਘ ਭਾਅ ਬਹੁਤ ਜ਼ਿਆਦਾ, ਅੱਸੀ ਹਜ਼ਾਰ ਚੋਂ ਹਜ਼ਾਰ ਛੋਟ ਕਰ ਦਾਂਗੇ, ਹਜ਼ਾਰ ਛੋਟ ਉਨਾਸੀ ਹਜ਼ਾਰ ਦੇ ਦਾਂਗੇ।
ਅੱਸੀ ਹਜ਼ਾਰ ਤੋਂ ਹਜ਼ਾਰ ਛੋਟ। ਚਲੋ ਠੀਕ ਆ,
ਹਾਂ, ਬਹੁਤ ਸਾਫ ਹੈ ਵੈੜ।
ਬਸ ਠੀਕ ਆ। ਤੇ ਆ ਆ ਗਈ ਹੁਣ ਵੇਖੋ, ਇਹ ਵੀ ਸੂਈ ਆ ਜੀ।
ਇਹ ਵੀ ਸੂਈ ਸੰਦੀਪ ਸਿੰਘ, ਇਹਦੇ ਕੋਲ ਦੁੱਧ ਵੀਹ ਕਿਲੋ ਤਿਆਰ ਆ, ਦੂਜਾ ਸੂਆ।
ਦੁੱਧ ਕਿੰਨਾ ਬਾਈ ਥੱਲੇ? ਦੂਜਾ ਸੂਆ। ਬਹੁਤ ਵੱਡੀ ਵੈੜ ਹੈ ਜੀ, ਕਰੋ ਚੈੱਕ। ਆਹ ਦੇਖੋ,
ਉਹ ਖਲੋ ਜਾ ਖਲੋ ਜਾ, ਹਲਕੀ ਹੋਈ ਬੱਚਾ ਬੱਚਾ ਸੰਦੀਪ ਸਿੰਘ।
ਬੱਚਾ ਬੱਚਾ ਮਗਰ ਜੀ। ਨਹੀਂ, ਵੀਹ ਕਿਲੋ ਤਿਆਰ ਆ ਪੂਰੇ ਕੌਰੇ ਕੱਦ ਕਾਠ ਵਾਲੀ ਵੈੜ ਆ, ਪੂਰੇ ਕੱਦ ਕਾਠ ਵਾਲੀ ਵੈੜ ਆ ਨਾ।
ਹਾਂਜੀ, ਪੂਰਾ ਥਣ ਥੁਣ ਬਹੁਤ ਪਿਆਰਾ ਲੱਗਾ।
ਕਿੰਨੇ ਟਾਈਮ ਹੋ ਗਿਆ ਸੀ ਇਹਨੂੰ?
ਇਹਨੂੰ ਸੰਦੀਪ ਸਿੰਘ ਦਸ ਕੁ ਦਿਨ ਹੋ ਗਏ ਆ।
ਇਹਦਾ ਮੁੱਲ ਜੀ ਫਿਰ
ਇਹਦਾ ਆਪਣਾ ਸੰਦੀਪ ਸਿੰਘ ਸੱਤਰ ਚੋਂ ਹਜ਼ਾਰ ਛੋਟ ਕਰ ਦਾਂਗੇ, ਉਨੱਤਰ ਹਜ਼ਾਰ ਦੀ ਦੇ ਦਾਂਗੇ ਵੱਛੀ, ਬਹੁਤ ਠੰਡੀ ਸੀ, ਹਜ਼ਾਰ ਉਨੱਤਰ ਹਜ਼ਾਰ ਦੀ।
ਸੱਤਰ ਹਜ਼ਾਰ। ਚਲੋ ਹਜ਼ਾਰ ਛੋਟ, ਉਣੱਤਰ ਹਜ਼ਾਰ ਦੀ, ਠੀਕ ਆ। ਤੇ ਆਹ ਜੀ ਫਿਰ
ਇਹ ਵੀ ਸੰਦੀਪ ਸਿੰਘ ਤਾਜ਼ੀ ਸੂਈ ਹੈ, ਅੱਜ ਠੰਡ ਕਰਕੇ ਮਾਲ ਮੂਲ ਧੋਤਾ ਧੋਤਾ ਨਹੀਂ ਹੈ।
ਅੱਛੇ ਵੀ ਤਾਜੀ ਸੂਈ। ਹਾਂ ਬਸ ਉਹੋ ਜਿਹਾ ਤੁਹਾਨੂੰ ਠੰਡ ਵੀ।
ਇਹਦੇ ਕੋਲ ਮੰਨ ਲਓ ਪੰਦਰਾਂ ਸੋਲਾਂ ਕਿਲੋ ਬੋਲਾ ਹੀ ਹੈ ਜੀ।
ਪੰਦਰਾਂ ਸੋਲਾਂ ਕਿਲੋ ਇਸ ਟਾਈਮ ਬੋਲਾ ਹੀ ਆ।
ਹੂੰ ਹੂੰ
ਇਹ ਵੀ ਦਿਖਾਓ ਕਰਨ ਦੀ, ਚੰਗੀ ਵੈੜ ਪੂਰੀ। ਠੀਕ ਆ, ਆ ਜਾਓ ਕਰਨ। ਲਓ ਜੀ, ਬੋਦੀ ਵਾਲੀ ਵੈੜ ਹੈ ਨਾ ਬਾਜੀ ਇਹਨਾਂ ਨੇ।
ਉਹ ਖਲੋ ਯਾਰ, ਐ ਬੋਦਲੀ ਸਿੱਧੀ ਸਿੱਧੀ ਬੜੀ, ਬਾਡੀ ਸਟਰਕਚਰ ਬਹੁਤ ਸੋਹਣਾ ਵੱਛੀ ਦਾ।
ਹੂੰ ਹੂੰ ਆ ਜਾਓ ਜੀ, ਆ ਜਾਓ।
ਸੰਦੀਪ ਸਿੰਘ ਠੰਡੀ ਸੀਲ ਬੜੀ ਹੈ, ਇਦਾਂ ਜਿੱਥੇ ਮਰਜ਼ੀ ਬਹਿ ਜਾ।
ਇਹਦਾ ਬਾਜੀ ਫਿਰ ਮੁੱਲ?
ਇਹ ਵੀ ਸੰਦੀਪ ਸਿੰਘ ਸੱਤਰ ਹਜ਼ਾਰ ਹਜ਼ਾਰ ਛੋਟ ਕਰਾਂਗੇ, ਇਹ ਵੀ ਉਨੱਤਰ ਹਜ਼ਾਰ ਦੇ ਦਾਂਗੇ।
ਇਹ ਵੀ ਉਣੱਤਰ ਹਜ਼ਾਰ ਦੀ। ਲਓ ਜੀ, ਇਹ ਵੀ ਉਣੱਤਰ ਹਜ਼ਾਰ ਦੇਣੀ ਹੈ ਜੀ। ਇਹ ਵੀ ਚੈੱਕ ਕਰੋ। ਚਲੋ ਤੇ ਆਹ ਕਿਹੜੀ ਫਿਰ ਪੀਸ ਹੈ ਬਾਜੀ?
ਇਹ ਸੰਦੀਪ ਸਿੰਘ ਕਾਲੀ ਜਰਸੀ ਹੈ, ਦੋ ਦੰਦ ਦੇ ਮੂੰਹ।
ਅੱਛਾ, ਦੋ ਦੰਦ ਦਾ ਸੂਈ ਆ।
ਹਾਂ, ਪਿਓਰ ਦੋਂਦੀ, ਪਿਓਰ ਦੋਂਦੀ ਸੂਈ ਹੈ।
ਦੁੱਧ ਕਿੰਨਾ ਬਾਈ ਜੀ ਥੱਲੇ?
ਦੁੱਧ ਸੀ ਇਹਦੇ ਕੋਲ ਪੰਦਰਾਂ ਸੋਲਾਂ ਕਿਲੋ ਬੋਲਾ ਹੀ ਆ,
ਪੰਦਰਾਂ ਸੋਲਾਂ ਕਿਲੋ ਬੋਲਾ ਹੀ ਆ,
ਪਿਓਰ ਦੋ ਦੰਦ ਆ। ਆ ਫੇਸ ਕੁਆਲਿਟੀ ਵਿਖਾ ਵੇ ਵੱਛੀ ਦੀ,
ਦੋ ਦੰਦ। ਆਹ ਕੁਆਲਿਟੀ ਦਿਖਾ ਵੇਖ। ਚਲੋ ਤੋਰੋ। ਬੱਚਾ ਮਗਰ ਜੀ, ਬੱਚਾ ਮਗਰ ਆ ਗਿਆ।
ਵੱਛਾ ਵੱਛਾ ਸੰਦੀਪ ਸਿੰਘ ਬਹੁਤ ਸੋਹਣਾ ਵੱਛੀ ਦਾ ਬਾਡੀ ਸਟਰਕਚਰ ਬਹੁਤ ਸੋਹਣਾ।
ਕਰੋ ਜੀ, ਇਹ ਵੀ ਚੈੱਕ ਕਰਾਂ ਜੀ। ਆ ਜਾਓ ਜੀ, ਆ ਜਾਓ।
ਇਹਦਾ ਬਾਜੀ ਮੁੱਲ ਕੀ ਫਿਰ?
ਇਹ ਸੰਦੀਪ ਸਿੰਘ ਤਿੰਨੇ ਸੱਤਰ ਸੱਤਰ ਹਜ਼ਾਰ ਦੀਆਂ, ਇਹਦੀ ਵੀ ਹਜ਼ਾਰ ਛੋਟ ਕਰਾਂਗੇ ਸੱਤਰ ਚ।
ਇਹ ਵੀ ਇਹ ਵੀ ਉਣੱਤਰ ਹਜ਼ਾਰ ਹੈ ਨਾ, ਤਿੰਨੇ ਸੱਤਰ ਸੱਤਰ ਹਜ਼ਾਰ ਨੇ, ਜਿਹੜੇ ਮਰਜ਼ੀ ਲੈ ਲਓ ਕਰਾਂ।
ਇਹ ਵੀ ਉਣੱਤਰ ਹਜ਼ਾਰ ਦੇ। ਇਹ ਵੀ ਆਪਣਾ ਸੇਮ ਹੀ ਰੇਟ ਚੱਲਣੇ ਆ।
ਚਲੋ ਤੇ ਆਹ ਹਾਰੋ ਇਹਦਾ ਹੈ,
ਮੇਰਾ ਇਰਾਦਾ ਪਰਲੀ ਦਾ ਸੇਮ ਪਾ ਦਈਏ, ਚਾਰ ਨਾ ਸੱਤਰ ਵਾਲੀਆਂ ਕਰ ਦਈਏ, ਇਹ ਵੀ ਕਰ ਦਈਏ।
ਇਹ ਵੀ ਕਰਦੀ ਫਿਰ, ਚੱਲਣ ਦੋ ਫਿਰ ਇਹ ਵੀ।
ਪੈ ਨਾ ਬੜੀਆਂ ਸੰਦੀਪ ਸਿੰਘ ਜਰਸੀਆਂ ਦੀਆਂ, ਪਰ ਪਹਿਲੀ ਵਾਰੀ ਥਾਣਾ ਆ ਮਿਲਿਆ ਜਰਸੀ ਨੂੰ, ਬਹੁਤ ਘੱਟ ਮਿਲਦਾ ਜਰਸੀ ਨੂੰ ਥਾਣੇ ਦਾ।
ਹਾਂ ਵੇ ਕਿੱਡਾ ਜ਼ਿਆਦਾ। ਕਿੰਨਾ ਦੁੱਧ ਹੈ ਜੀ?
ਦੁੱਧ ਦਿੰਦੇ ਕੋਈ ਵੀਹ ਕਿਲੋ ਬੋਲਾ ਹੀ ਆ ਵੱਛੀ, ਵੱਡੀ ਪੰਜਾਬ ਵਾਲੀ ਜਰਸੀ ਹੈ।
ਵੀਹ ਕਿਲੋ ਇਸ ਟਾਈਮ ਬੋਲਾ ਹੀ ਆ। ਥੋੜੀ ਸੰਭਾਲ ਘੱਟ ਕੀਤੀ ਪਰ ਨਸਲ ਬੜੀ ਵੈੜ ਦੇਣਾ, ਦੁੱਧ ਦੁੱਧ ਵਾਲੀ ਵੈੜ ਆ।
ਥੋੜੀ ਸੰਭਾਲੀ ਨਹੀਂ ਕਿਸੇ ਨੇ ਮੱਛੀ, ਕੱਦ ਕੁੱਦ ਬੜਾ, ਪੰਜਾਬ ਵਾਲੀ ਪਿਓਰ ਜਰਸੀ ਹੈ।
ਠੀਕ ਆ,
ਆਰਡਰ ਐ ਫਾੜੀ ਫੂੜੀ ਵਾਲਾ ਲੇਵਾ।
ਨਹੀਂ ਪੂਰਾ ਫਾੜੀ ਵਾਲੇ ਵਾ।
ਇਹ ਬਦਾਮੀ ਜਰਸੀ ਡਿਮਾਂਡ ਬੜੀ ਵੀਰ ਕੋ ਕਰਦੇ ਆ, ਹੈ ਹੀ ਪੰਜਾਬ ਵਾਲੀ ਜਰਸੀ।
ਹਾਂਜੀ, ਇਹਦਾ ਮੁੱਲ
ਇਹ ਵੀ ਸੰਦੀਪ ਸਿੰਘ ਤਾਂ ਬੱਛੀ ਦੇ ਪਝੱਤਰ ਦੀ ਬਣੀ, ਉਹ ਚਾਰ ਸੱਤਰ ਸੱਤਰ ਵਾਲੀਆਂ ਕਰਦੀ ਹੈ।
ਇਹ ਵੀ ਸੱਤਰ ਹਜ਼ਾਰ ਦੀ।
ਇਹ ਵੀ ਸੱਤਰ ਹਜ਼ਾਰ ਹਜ਼ਾਰ ਛੋਟ ਕਰਦਾ।
ਚਲੋ ਠੀਕ ਆ, ਜਾਣ ਦੋ ਫਿਰ।
ਹੂੰ
ਲਓ ਜੀ, ਬਸ ਆਹੀ ਹੈ ਜੀ।
ਇਹ ਸੰਦੀਪ ਸਾਹਿਬ ਵੱਛੀਆਂ ਉਧਰ ਵੀ ਦੋ ਹੈਗੀਆਂ, ਪਰ ਉਹ ਬੰਦੇ ਰਸਾਈ ਦੇ ਗਏ, ਵੇਗੀਆਂ ਉਹ।
ਲਓ ਜੀ, ਬਸ ਆਹੀ ਮਾਲ ਸੇਲ ਆ। ਬਾਕੀ ਮੇਰਾ ਵੀਰ ਹਰ ਵਾਰ ਇਹੀ ਬੇਨਤੀ ਕਰਦੇ ਨੇ ਬਾਈ, ਚੁਆਈ ਆਓ ਤੇ ਚੈੱਕ ਕਰਕੇ ਲੈ ਕੇ ਜਾਓ, ਹਨਾ ਬਾਈ ਜੀ।
ਹਾਂ, ਆਪਣੀ ਤਸੱਲੀ ਕਰਕੇ ਖੜੋ। ਇਹ ਕਿੱਦਾਂ ਫਿਕਸ ਆਰਡਰ ਦੀ।
ਚਲੋ
ਬਾਕੀ ਸੰਦੀਪ ਸਾਹਿਬ ਨੰਬਰ ਆਪਣਾ ਸਤਾਨਵੇਂ ਸੱਤ ਛਿਆਨਵੇਂ ਬਾਰਾਂ ਚਾਰ ਬਾਈ, ਪਿੰਡ ਭੀੜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਸਾਨੂੰ ਫਤਿਹਗੜ੍ਹ ਚੂੜੀਆਂ ਪੈਂਦਾ, ਡੇਰਾ ਬਾਬਾ ਨਾਨਕ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।